ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਹੈਗਾ ਜੀ ਦੀਵਾਲੀ ਦਾ ਦਿਨ ਅਤੇ ਦੀਵਾਲੀ ਦੇ ਦਿਨ ਵਾਲੇ ਦਿਨ ਜਿਹੜਾ ਆਪਾਂ ਬਲੌਗ ਸਟਾਰਟਿੰਗ ਕਰ ਰਹੇ ਹਾਂ ਜੀ। ਟਾਈਮ ਹੈਗਾ ਜਿਹੜਾ 12 ਵੱਜ ਚੁੱਕੇ ਨੇ ਜੀ, ਹੈ ਨਾ। ਸਾਰਿਆਂ ਨੂੰ ਪਹਿਲਾਂ ਤਾਂ ਹੈਪੀ ਦੀਵਾਲੀ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਤੇ ਕਿ ਹਰ ਘਰ ਦੇ ਵਿੱਚ, ਹੈ ਨਾ, ਖੁਸ਼ੀਆਂ ਦੇ ਦੀਵੇ ਜਗਣ, ਹਰ ਘਰ ਦੇ ਵਿੱਚ ਜਿਹੜਾ ਗਾ ਤੰਦਰੁਸਤੀਆਂ ਬਖਸ਼ੇ ਮਹਾਰਾਜ, ਹੈ ਨਾ, ਤਾਂ ਕਿ ਤਿਉਹਾਰ ਜਿਹੜਾ ਆਪਾਂ ਹੱਸਦੇ ਖੇਡਦੇ ਮਨਾ ਸਕੀਏ ਜੀ। ਸਾਰਿਆਂ ਨੂੰ ਹੈਪੀ ਦੀਵਾਲੀ। ਅਤੇ ਲਓ ਜੀ, ਆਪਾਂ ਕਰ ਰਹੇ ਹਾਂ ਜੀ ਕੰਮ ਧੰਦੇ, ਹੈ ਨਾ, ਡੇਲੀ ਰੂਟੀਨ। ਅਤੇ ਲਓ ਜੀ, ਆਪਾਂ ਪਿਛਲੇ 15 ਸਾਲਾਂ ਤੋਂ, ਹੈ ਨਾ, ਜਿਹੜਾ ਆਪਣਾ ਦੀਵਾਲੀ ਦਾ ਇਹੀ ਰੂਟੀਨ ਹੁੰਦਾ ਗਾ ਅਤੇ ਹਰ ਸਾਲ ਆਪਾਂ ਜਿਹੜਾ ਦੀਵਾਲੀ ਵਾਲੇ ਦਿਨ ਜੋ ਕੰਮ ਧੰਦੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਇਸੇ ਤਰ੍ਹਾਂ ਹੀ ਕਰਦੇ ਆ ਰਹੇ ਹਾਂ ਜੀ, ਹੈ ਨਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਕੰਮ ਧੰਦੇ ਕਰਦੇ ਰਹੀਏ ਜੀ, ਹੈ ਨਾ। ਅਤੇ ਜਿਉਂ ਆਪਾਂ ਇਸ ਘਰ ਦੇ ਵਿੱਚ ਆਏ ਹਾਂ ਜੀ, ਹੈ ਨਾ, ਅਤੇ ਆਪਾਂ ਇਸੇ ਤਰ੍ਹਾਂ ਜਿਹੜੀ ਆਪਣੀ ਦੀਵਾਲੀ ਮਨਾਉਂਦੇ ਹਾਂ ਜੀ ਵਧੀਆ ਖੁਸ਼ੀਆਂ ਦੇ ਨਾਲ, ਅਤੇ ਇਸੇ ਤਰ੍ਹਾਂ ਜਿਹੜੇ ਖੁਸ਼ੀਆਂ ਨਾਲ ਆਪਾਂ ਆਪਣੇ ਕੰਮ ਧੰਦੇ ਜਿਹੜੇ ਹਰ ਸਾਲ ਹੀ ਕਰਦੇ ਆ ਜੀ, ਹੈ ਨਾ। ਇਹ ਨਹੀਂ ਹੈਗਾ ਵੀ ਵੀਡੀਓ ਤਾਂ ਆਪਾਂ ਹੁਣ 6-7 ਮਹੀਨਿਆਂ ਤੋਂ ਬਣਾਉਣੀ ਸਟਾਰਟ ਕੀਤੀ ਹੈਗੀ। ਚੈਨਲ ਤਾਂ ਆਪਾਂ 6-7 ਮਹੀਨਿਆਂ ਦੇ ਬਣਾਇਆ ਜੀ, ਹੈ ਨਾ। ਅਤੇ ਪਰ ਆਪਾਂ ਜਿਉਂ 15 ਸਾਲ ਹੋ ਗਏ, ਪਿਛਲੇ 15 ਸਾਲਾਂ ਤੋਂ ਰੂਟੀਨ ਜਿਹੜਾ ਆਪਣਾ ਦੀਵਾਲੀ ਦੇ ਇਹੀ ਹੁੰਦਾ ਗਾ। ਅਤੇ ਪਸ਼ੂ ਆਪਾਂ ਹਰ ਸਾਲ ਨਵ੍ਹਾਉਣੇ ਨਵ੍ਹਾਉਣੇ ਹੁੰਦੇ ਆ ਜੀ ਦੀਵਾਲੀ ਵਾਲੇ ਦਿਨ, ਕਿਉਂਕਿ ਕਹਿੰਦੇ ਆ ਜੀ, ਹੈ ਨਾ, ਵੀ ਘਰ ਦੇ ਵਿੱਚ ਲక్ష్ਮੀ ਆਉਂਦੀ ਆ, ਹੈ ਨਾ, ਤਾਂ ਕਰਕੇ ਜਿਹੜਾ ਲੋਕ ਘਰਾਂ ਦੀ ਸਜਾਵਟ ਕਰਦੇ ਨੇ। ਅਤੇ ਦੇਖੋ ਜੀ, ਆਪਣੀ ਤਾਂ, ਹੈ ਨਾ, ਲక్ష్ਮੀ ਵੀ ਇਹਨਾਂ ਨਾਲ ਹੀ ਹੈ, ਇਹਨਾਂ ਸਿਰ 'ਤੇ ਆਪਣੀ ਰੋਜੀ ਰੋਟੀ ਹੈ, ਇਹਨਾਂ ਸਿਰ 'ਤੇ ਆਪਣੇ ਚੁੱਲ੍ਹੇ ਆ, ਕਰਮਾਂ ਵਾਲੀਆਂ ਦੇ ਸਿਰ 'ਤੇ। ਅਤੇ ਕਿਉਂ ਨਾ ਆਪਾਂ ਸ਼ੁਰੂਆਤ ਪਹਿਲਾਂ ਇਹਨਾਂ ਤੋਂ ਹੀ ਕਰੀਏ, ਹੈ ਨਾ। ਅਤੇ ਤਾਂ ਕਰਕੇ ਜੀ ਆਪਾਂ ਹਰ ਸਾਲ ਜਿਹੜਾ ਇਹਨਾਂ ਨੂੰ ਦੀਵਾਲੀ ਵਾਲੇ ਦਿਨ ਨਵ੍ਹਾਉਣਾ ਹੀ ਨਵ੍ਹਾਉਣਾ ਹੁੰਦਾ ਗਾ। ਅਤੇ ਵੈਸੇ ਤਾਂ ਡੇਲੀ ਨਵ੍ਹਾਉਂਦੇ ਹਾਂ ਜੀ, ਹੈ ਨਾ, ਪਰ ਦੀਵਾਲੀ ਵਾਲੇ ਦਿਨ ਸਪੈਸ਼ਲ ਜਿਹਾ ਨਵ੍ਹਾਉਂਦੇ ਹਾਂ ਜੀ, ਹੈ ਨਾ। ਵਧੀਆ ਤੇਲ ਵਗੈਰਾ ਵੀ ਲਗਾ ਦਿੰਦੇ ਹੁੰਦੇ ਹਾਂ ਅਤੇ ਵਧੀਆ ਸ਼ੌਂਕ ਨਾਲ ਨਵ੍ਹਾਉਣੇ ਹੁੰਦੇ ਹੈਗੇ। ਇਹ ਆਇਆ ਜੀ ਆਪਣੇ ਨਿਊ ਮੈਂਬਰ, ਹੈ ਨਾ, ਇਹਦੀ ਹਜੇ ਵੀਡੀਓ ਆਪਾਂ ਨਹੀਂ ਪਾਈ ਹੈਗੀ ਅਤੇ ਉਹ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਗੇ। ਅਤੇ ਬਸ ਟਾਈਮ ਹੀ ਲੱਗਿਆ ਜੀ, ਹੈ ਨਾ, ਖੇਤ ਵਗੈਰਾ ਜਾਣ ਦੇ ਕਰਕੇ ਅਤੇ ਕੁਛ ਹੋਰ ਦਿੱਕਤ ਜਿਹੀ ਆ ਗਈ ਸੀ, ਉਹ ਤੁਹਾਨੂੰ ਦੱਸਾਂਗੇ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਅਤੇ ਕਿਉਂਕਿ ਜੀ ਅੱਜ ਹੈਗਾ ਤਿਉਹਾਰ ਦੇ ਦਿਨ, ਅੱਜ ਆਪਾਂ, ਹੈ ਨਾ, ਬਸ ਸਪੈਸ਼ਲ ਦੀਵਾਲੀ ਦਾ ਬਲੌਗ ਹੀ ਬਣਾਵਾਂਗੇ। ਅਤੇ ਲਓ ਜੀ, ਇੱਧਰ ਆਪਾਂ ਤਖਤੇ ਵਗੈਰਾ ਜਿਹੜੇ ਸਾਫ਼ ਕਰ ਦਿੱਤੇ ਆ, ਧੋ ਦਿੱਤੇ ਆ। ਇਹ ਵੀ ਮੇਰਾ ਰੂਟੀਨ ਪੱਕਾ ਹੀ ਹੈ ਜੀ, ਦੀਵਾਲੀ ਵਾਲੇ ਦਿਨ ਇਹ ਕੰਮ ਜਿਹੜਾ ਮੈਂ ਕਰਨਾ ਹੀ ਕਰਨਾ ਹੁੰਦਾ ਗਾ। ਅਤੇ ਜਿਹੜਾ ਮੇਨ ਗੇਟ ਆ ਉਹ ਆਪਾਂ ਧੋਤਾ ਜੀ, ਹੈ ਨਾ। ਅਤੇ ਦੀਵਾਲੀ ਵਾਲੇ ਦਿਨ ਆਪਾਂ ਸਾਰੇ ਗੇਟ ਵਗੈਰਾ ਜਿਹੜੇ ਠੰਡੇ ਕਰ ਦਿੰਦੇ ਹੁੰਦੇ ਆ ਜੀ। ਕੌਲੇ ਕਹਿ ਦਿੰਦੇ ਆ, ਕੌਲੇ ਠੰਡੇ ਕੀ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ, ਹੈ ਨਾ। ਅਤੇ ਲਓ ਜੀ, ਆਪਾਂ ਸਾਰੇ ਧੋ ਦਿੱਤੇ ਹੈਗੇ। ਅਤੇ ਹਾਂਜੀ, ਲਓ ਜੀ, ਇੱਥੇ ਆਪਾਂ ਜਿਹੜਾ ਪਾਣੀ ਛਿੜਕਣਾ ਸਟਾਰਟ ਕੀਤਾ ਗਾ ਬਾਰ ਦੇ ਵਿੱਚ, ਹੈ ਨਾ, ਅਤੇ ਸਾਰੀ ਜਿਹੜੀ ਧੂੜ ਮਿੱਟੀ ਉਹ ਬੈਠ ਜੂਗੀ ਅਤੇ ਬਾਕੀ ਵਧੀਆ ਠੰਡਾ ਠੰਡਾ ਜਿਹਾ ਹੋ ਜਾਂਦਾ, ਹੈ ਨਾ, ਤਿਉਹਾਰ ਦੇ ਦਿਨ ਵਧੀਆ ਲੱਗਦਾ ਹੈਗਾ। ਅਤੇ ਸਾਰੇ ਆਪਾਂ ਛਿੜਕਾ ਕਰ ਦਾਂਗੇ ਪਾਣੀ ਦਾ।
ਸੋਮਵਾਰ ਮੈਂ ਸਵੇਰੇ ਦਿੱਤਾ ਸੀ, ਸਵੇਰੇ ਸਵੇਰੇ ਮਾਂਜਾ ਜਿਹੜਾ ਆਪਾਂ ਮਾਰ ਦਿੱਤਾ ਸੀ, ਬਸ ਹੁਣ ਇਕੱਲਾ ਪਾਣੀ ਛਿੜਕ ਦਾਂਗੇ, ਕਿਉਂਕਿ ਦੁਪਹਿਰੇ ਜੇ ਮਾਂਜਾ ਮਾਰਨਾ ਚੰਗਾ ਨਹੀਂ ਲੱਗਦਾ ਜੀ। ਅਤੇ ਇਸ ਕਰਕੇ ਆਪਾਂ ਜਿਹੜਾ ਮਾਂਜਾ ਸਵੇਰੇ ਸਵੇਰੇ ਮਾਰ ਦਿੱਤਾ ਸੀਗਾ ਅਤੇ ਹੁਣ ਤਾਂ ਬਸ ਇਕੱਲਾ ਪਾਣੀ ਛਿੜਕਾਂਗੇ। ਅਤੇ ਬਾਕੀ ਤੁਸੀਂ ਭੈਣਾਂ ਜੋ ਵੀ ਭੈਣ ਭਰਾ ਵੀਡੀਓ ਵੇਖ ਰਹੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡਾ ਦੀਵਾਲੀ ਵਾਲੇ ਦਿਨ ਕੀ ਕੀ ਰੂਟੀਨ ਹੁੰਦਾ ਹੈ ਨਾ, ਸਾਰੇ ਭੈਣ ਭਰਾ ਜ਼ਰੂਰ ਦੱਸਿਓ। ਅਤੇ ਮੇਰਾ ਤਾਂ ਇਹੀ ਰੂਟੀਨ ਆ ਜੀ ਹਰ ਸਾਲ ਦੀਵਾਲੀ ਵਾਲੇ ਦਿਨ ਪੱਕਾ, ਅਤੇ ਇਹ ਕੰਮ ਧੰਦੇ ਮੇਰੇ ਪੱਕੇ ਹੁੰਦੇ ਨੇ। ਅਤੇ ਅੱਗੇ ਤਾਂ ਜਿਹੜਾ ਹੈਗਾ ਦੀਵਾਲੀ ਵਾਲੇ ਦਿਨ ਜੀ ਆਪਾਂ ਹੈ ਨਾ ਜਿਹੜੇ ਤਖਤੇ ਵੀ ਰੰਗ ਕਰ ਦਿੰਦੇ ਹੁੰਦੇ ਸੀ, ਵੀ ਲਾਲ ਜਿਹਾ ਰੰਗ ਮਾਰ ਦਿੰਦੇ ਹੁੰਦੇ ਸੀ ਅਤੇ ਇੱਥੇ ਜਿਹੜੇ ਕੌਲੇ ਕਲੀ ਕਰ ਦਿੰਦੇ ਹੁੰਦੇ ਸੀ। ਪਰ ਹੁਣ 2-3 ਸਾਲ ਹੋ ਗਏ ਜਿਉਂ ਸਾਡੇ ਹੈ ਨਾ ਮਾਤਾ ਜੀ, ਮੇਰੀ ਸਾਸੂ ਮਾਂ ਗੁਜ਼ਰੇ, ਆਪਾਂ ਉਹ ਨਹੀਂ ਘਰੇ ਹੈਗੇ, ਬਸ ਕੁਛ ਤਾਂ ਜੀਅ ਜਿਹਾ ਨਹੀਂ ਕਰਦਾ ਜੀ ਹੈ ਨਾ। ਕਹਿੰਦੇ ਹੁੰਦੇ ਆ ਵੱਡੇ ਬੰਦੇ ਨਾਲ ਸਾਰਾ ਕੁਛ ਚੰਗਾ ਲੱਗਦਾ ਗਾ, ਅਤੇ ਤਿਉਹਾਰ ਦੇ ਦਿਨ ਤਾਂ ਹੈ ਨਾ ਜੀ ਯਾਦ ਆਉਂਦਾ ਹੀ ਆ ਮਾਂ ਪਿਓ। ਅਤੇ ਚਲੋ ਲਓ ਜੀ ਹੈ ਨਾ ਆਪਾਂ ਅੱਗੇ ਕੰਮ ਸਟਾਰਟ ਕਰਦੇ। ਕਹਿੰਦੇ ਕੁਛ ਵੀ ਨਹੀਂ ਛੱਡਿਆ ਜਾਂਦਾ ਹੈ ਨਾ, ਜਿਉਂਦੇ ਜੀਆਂ ਨੂੰ ਸਾਰਾ ਕੁਛ ਜਿਹੜਾ ਕਰਨਾ ਪੈਂਦਾ ਗਾ, ਅਤੇ ਕਰ ਵੀ ਰਹੇ ਆ ਜੀ ਹੈ ਨਾ। ਅਤੇ ਚਲੋ ਹੁਣ ਆਪਾਂ ਲਗਾ ਰਹੇ ਹਾਂ ਜੀ ਦੀਵੇ ਹੈ ਨਾ। ਟਾਈਮ ਜਿਹੜਾ ਬਿਲਕੁਲ ਸ਼ਾਮ ਦਾ ਹੋ ਗਿਆ ਅਤੇ ਥੋੜ੍ਹਾ ਜਿਹਾ ਹਨੇਰਾ ਹੀ ਹੋ ਗਿਆ ਜੀ। ਬਾਕੀ ਆਪਾਂ ਹਨੇਰੇ ਹੀ ਲਾਉਣੇ ਹੁੰਦੇ ਆ ਜੀ ਦੀਵੇ ਹੈ ਨਾ, ਕਿਉਂਕਿ ਐਵੇਂ ਹੁੰਦਾ ਵੀ ਵੱਡੀ ਰਾਤ ਤੱਕ ਆ ਜਿਹੜੇ ਦੀਵੇ ਆਪਣੇ ਜਗਦੇ ਰਹਿਣ ਹੈ ਨਾ, ਇਸ ਲਈ ਆਪਾਂ ਦੀਵੇ ਥੋੜ੍ਹੇ ਲੇਟ ਹੀ ਲਾਉਣੇ ਆ, ਜ਼ਿਆਦਾ ਜਲਦਬਾਜ਼ੀ ਨਹੀਂ ਕਰਦੇ ਦੀਵੇ ਲਾਉਣ ਨੂੰ। ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਬਾਹਰ ਹੈ ਨਾ। ਇੱਥੇ ਦੀਵੇ ਮੈਂ ਲਾ ਤੇ ਆਪਾਂ ਮੇਨ ਗੇਟ 'ਤੇ, ਅਤੇ ਬਾਹਰ ਆਪਾਂ ਪਸ਼ੂਆਂ 'ਚ ਰੂੜੀ 'ਤੇ ਬਾਹਰਲੀ ਜਗ੍ਹਾ 'ਤੇ ਦੀਵੇ ਲਾ ਕੇ ਆਉਣੇ ਆ, ਅਤੇ ਫਿਰ ਆਪਾਂ ਜਿਹੜਾ ਛੱਤ 'ਤੇ ਜਾਵਾਂਗੇ ਦੀਵੇ ਲਾਉਣ। ਅਤੇ ਇਹਨੇ ਛੱਤ 'ਤੇ ਦੋਵੇਂ ਭੈਣਾਂ ਰਲ ਕੇ ਲਾ ਲਾਂਗੇ। ਅਤੇ ਉਹ ਹਜੇ ਇੱਕ ਥੋੜ੍ਹੇ ਜਿਹੇ ਕੰਮ ਰਹਿੰਦੇ ਸੀ ਉਹਦੇ ਭਾਂਡੇ ਵਗੈਰਾ ਚੱਕਣ ਵਾਲੇ, ਉਹ ਚੱਕ ਰਹੀ ਹੈਗੀ। ਕੰਮ ਧੰਦੇ ਜਿਹੜੇ ਆਪਣੇ ਸਾਰੇ ਹੋ ਗਏ ਆ ਜੀ, A to Z। ਰੋਟੀ ਵਗੈਰਾ ਆਪਾਂ ਖਾ ਲਈ ਹੈਗੀ ਅਤੇ ਪਸ਼ੂ ਵਗੈਰਾ ਆਪਾਂ ਸਾਰਾ ਫਾਈਨਲ ਕਰਤਾ ਕੰਮ ਧੰਦਾ। ਅਤੇ ਬਸ ਇਸ ਤੋਂ ਬਾਅਦ ਆਪਾਂ ਜਿਹੜੀ ਆ ਦੀਵਾਲੀ ਇੰਜੋਏ ਕਰਾਂਗੇ, ਪਟਾਕੇ ਵਗੈਰਾ ਚਲਾਵਾਂਗੇ। ਅਤੇ ਇੱਥੇ ਆਪਾਂ ਬਾਹਰ ਪਸ਼ੂਆਂ ਜਿੱਥੇ ਪਸ਼ੂ ਬੰਨ੍ਹਦੇ ਜੀ ਹੈ ਨਾ, ਤੁਸੀਂ ਡੇਲੀ ਵੀਡੀਓ ਦੇ ਵਿੱਚ ਦੇਖਦੇ ਹੋ, ਉੱਥੇ ਦੀਵਾ ਲਗਾ ਰਹੇ ਹਾਂ, ਕਿਉਂਕਿ ਹੈ ਨਾ ਮੇਨ ਤਾਂ ਇੱਥੇ ਜ਼ਰੂਰੀ ਹੈ ਜੀ। ਅਤੇ ਇੱਥੇ ਆਪਾਂ ਦਿਨੇ ਪਸ਼ੂ ਸਾਰਾ ਦਿਨ ਰਹਿੰਦੇ ਆ ਹੈ ਨਾ, ਅਤੇ ਇੱਥੇ ਆਪਾਂ ਦੀਵਾ ਧਰ ਦਿੱਤਾ। ਹੁਣ ਆਪਾਂ ਧਰਾਂਗੇ ਜੀ ਰੂੜੀ 'ਤੇ।
ਥੋੜ੍ਹਾ ਜਿਹਾ ਹਨੇਰਾ ਹੋਣ ਦੇ ਕਰਕੇ ਵੀਡੀਓ ਜਿਹੜੀ ਕਲੀਅਰ ਨਹੀਂ ਆ ਰਹੀ ਜੀ, ਹੈ ਨਾ। ਅਤੇ ਬਾਕੀ ਲਾਈਟਾਂ ਆਈਆਂ ਜਿਹੜੀਆਂ ਚਾਰ ਚੁਫੇਰਿਓਂ ਵੱਜ ਰਹੀਆਂ ਨੇ। ਇੱਧਰ ਬੱਚੇ ਆਏ ਜੀ ਨਾਲ। ਆਲੇ ਦੁਆਲੇ ਜਿਹੜੇ ਸਾਰੇ ਦੀਵੇ ਲੱਗ ਗਏ ਨੇ ਜੀ, ਅਤੇ ਲੋ ਆਪਾਂ ਬਾਹਰ 'ਚ ਵੀ ਲਾ ਦਿੱਤੇ ਨੇ। ਇੱਧਰ ਜਿਹੜੀਆਂ ਬੱਤੀਆਂ ਆਪਾਂ ਉਹ ਛੱਡ ਦਿੱਤੀਆਂ ਨੇ ਜੀ, ਹੈ ਨਾ। ਅਤੇ ਦੀਪ ਮਾਲਾ ਵਗੈਰਾ ਆਪਾਂ ਨਹੀਂ ਲਾਈ ਜੀ, ਅਤੇ ਬਸ ਸਿੰਪਲ ਹੀ ਦੀਵੇ ਲਾਉਣੇ ਹੁੰਦੇ ਆ। ਅਤੇ ਲਓ ਜੀ, ਹੁਣ ਆਪਾਂ ਥੱਲੇ ਲਾਵਾਂਗੇ ਥੋੜ੍ਹੀਆਂ ਜਿਵੇਂ ਕੰਧਾਂ 'ਤੇ, ਹੈ ਨਾ, ਆਪਣੇ ਜਿਵੇਂ ਕੰਧਾਂ 'ਤੇ ਹੋ ਗਿਆ, ਸੰਦਾਂ 'ਤੇ ਹੋ ਗਿਆ, ਉਹ ਚੀਜ਼ਾਂ 'ਤੇ ਲਾਉਣੇ ਆ। ਫਿਰ ਆਪਾਂ ਚੱਲਦੇ ਹਾਂ ਕੋਠੇ 'ਤੇ। ਅਤੇ ਲਓ ਜੀ, ਇੱਥੇ ਆਪਾਂ ਕੋਠੇ 'ਤੇ ਆ ਗਏ ਸੀ ਅਤੇ ਆਪਾਂ ਲਏ ਸੀ ਥੋੜ੍ਹੀਆਂ ਜਿਹੀਆਂ ਫੋਟੋਆਂ ਖਿੱਚੀਆਂ ਸੀਗੀਆਂ ਅਤੇ ਉਹ ਸ਼ੋਟ ਜਿਹੜੇ ਮੈਂ ਵਿੱਚ ਲਾ ਦਿੱਤੇ ਨੇਗੇ। ਅਤੇ ਲਓ ਜੀ, ਹੁਣ ਆਪਾਂ ਪਟਾਕੇ ਜਿਹੜੇ ਪਾਉਣੇ ਸਟਾਰਟ ਕਰ ਦਿੱਤੇ ਨੇਗੇ ਅਤੇ ਇੱਧਰ ਪਾ ਰਹੇ ਏਕਮ ਡੈਡੀ ਪਟਾਕੇ, ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ। ਜ਼ਿਆਦਾ ਨਹੀਂ ਪਾਉਂਦੇ ਅਸੀਂ ਵੈਸੇ ਪਟਾਕੇ, ਹੁਣ 2 ਸਾਲਾਂ ਤੋਂ ਹੀ ਲਿਆਉਣ ਲੱਗੇ ਹਾਂ, ਕਿਉਂਕਿ ਹੁਣ ਏਕਮ ਵੱਡਾ ਹੋ ਗਿਆ, ਹੈ ਨਾ, ਬੱਚਿਆਂ ਦਾ ਜੀਅ ਕਰਦਾ, ਚਲੋ ਬੱਚੇ ਪਾ ਲੈਂਦੇ ਨੇ। ਇੱਧਰ ਏਕਮ ਵੀ ਪਾ ਰਿਹਾ ਪਟਾਕੇ। ਅਤੇ ਪਹਿਲਾਂ ਅਸੀਂ ਕਦੇ ਨਹੀਂ ਲਿਆਂਦੇ ਸੀ ਜੀ, ਸਾਨੂੰ ਇੰਨਾ ਪਟਾਕਿਆ ਨਹੀਂ ਹੈਗਾ, ਹੈ ਨਾ। ਅਤੇ ਬਸ ਬੱਚੇ ਥੋੜ੍ਹੇ ਬਹੁਤੇ ਲਿਆਉਂਦੇ ਨੇ। ਏਕਮ ਵੀ ਜ਼ਿਆਦਾ ਨਹੀਂ ਲਿਆਉਂਦਾ ਜੀ, ਬਸ ਨੋਰਮਲ ਜੇ, ਹੈ ਨਾ, ਆਮ ਜਿਹੇ ਲਿਆ ਕੇ ਪਾ ਲੈਂਦਾ। ਜ਼ਿਆਦਾ ਹਾਈ ਫਾਈ ਜਿਹੇ ਵਾਲੇ ਪਟਾਕੇ ਨਹੀਂ ਲਿਆਉਂਦੇ ਆਪਾਂ, ਤਾਂ ਸਿੰਪਲੀ ਜਿਹੜੇ, ਹੈ ਨਾ, ਪਟਾਕੇ ਲਿਆ ਕੇ ਆਪਾਂ ਥੋੜ੍ਹੇ ਬਹੁਤੇ ਪਾ ਲੈਂਦੇ ਹੁੰਦੇ ਜੀ। ਚਲੋ ਇੰਨੇ ਨਾਲ ਇੰਜੋਏ ਹੋ ਜਾਂਦਾ, ਹੈ ਨਾ। ਅਤੇ ਵੈਸੇ ਜ਼ਿਆਦਾ ਪਾਉਣੇ ਵੀ ਨਹੀਂ ਚਾਹੀਦੇ ਜੀ, ਹੈ ਨਾ। ਬਾਕੀ ਜਦੋਂ ਸਾਡੇ ਬੱਚੇ ਪਟਾਕੇ ਪਾਉਣ ਜੀ, ਅਸੀਂ ਕੋਲ ਹੀ ਹੁੰਦੇ ਹਾਂ, ਹੈ ਨਾ, ਇੱਕ ਜਾਣਾ। ਕਦੇ ਵੀ ਅਣਗਹਿਲੀ ਨਹੀਂ ਕੀਤੀ ਹੈਗੀ ਵੀ ਬੱਚਿਆਂ ਨੂੰ ਇਕੱਲਿਆਂ ਨੂੰ ਨਹੀਂ ਫੜਾਇਆ। ਇਹ ਚੀਜ਼ਾਂ ਦਾ ਖਾਸ ਕਰ ਧਿਆਨ ਰੱਖਣਾ ਚਾਹੀਦਾ ਦੀਵਾਲੀ ਵਾਲੇ ਦਿਨ, ਕਿਉਂਕਿ ਜੀ ਕੰਮ ਤਾਂ ਮੁੱਕਦੀ ਨਹੀਂ, ਹੈ ਨਾ, ਕੰਮ ਨਹੀਂ ਲੋਟ ਆਉਂਦੇ। ਇੱਕ ਜਾਣਾ ਬੱਚਿਆਂ ਦੇ ਕੋਲ ਸਪੈਸ਼ਲ ਹੋਣਾ ਜ਼ਰੂਰੀ ਹੈਗਾ ਪਟਾਕੇ ਚਲਾਉਣ ਸਮੇਂ, ਤਾਂ ਕਿ ਬੱਚਿਆਂ ਨੂੰ ਟੋਕਾ ਟੋਕੀ ਕਰੀ ਜਾਵੇ, ਹੈ ਨਾ। ਇਸ ਤਰ੍ਹਾਂ ਜਿਹੜੀ ਆਪਾਂ ਇੰਜੋਏ ਕੀਤੀ ਹੈ ਜੀ, ਜਿੰਨੀ ਕੁ, ਹੈ ਨਾ, ਦੀਵਾਲੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੱਤੀ ਹੈਗੀ। ਅਤੇ ਲਓ ਜੀ, ਹੁਣ ਇੱਥੇ ਆਪਾਂ ਵੀ ਪਾ ਰਹੇ ਹਾਂ ਥੋੜ੍ਹੇ ਜਿਹੇ ਪਟਾਕੇ, ਤੁਸੀਂ ਦੇਖੋ ਵੀਡੀਓ ਦੇ ਵਿੱਚ। ਲਓ ਜੀ, ਹਾਂਜੀ, ਜੋ ਵੀ ਆਪਣੀ ਵੀਡੀਓ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਭੈਣ ਭਰਾਵਾਂ ਨੂੰ ਆਪਣੀ ਵੀਡੀਓ ਜਿਹੜੀ ਕਿਵੇਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।